Pahalgam ਅਟੈਕ جیہڑا ਹੋਇਆ ਜੀ, ਬਹੁਤ ਹੀ ਮਾੜਾ ਹੋਇਆ।
ਹਾਏ ਹਾਏ।
ਅਸੀਂ ਸਾਰਿਆਂ ਨੇ ਵੀਡੀਓ ਵੀ ਕੀਤਾ ਸੀ, ਅਸੀਂ ਪੋਸਟਾਂ ਵੀ ਕੀਤੀਆਂ, ਅਸੀਂ ਆਖਿਆ ਸੀ ਕਿ ਬਹੁਤ ਇਹ ਜਿਹੜੀ ਚੀਜ਼ ਹੈ ਮਾੜੀ ਹੋਈ ਹੈ, ਨਹੀਂ ਹੋਣਾ ਚਾਹੀਦਾ ਕਿਸੇ ਮਾਸੂਮ ਨੂੰ ਏਦਾਂ।
ਹਾਂ, ਕਿਸੇ ਬੇਗੁਨਾਹ ਚਾਹੇ ਕੋਈ ਵੀ ਹੋ,
ਮਤਲਬ ਕਿ ਉਹਨਾਂ ਦਾ ਕੀ ਕਸੂਰ ਵਿਚਾਰਿਆਂ ਦਾ? ਜਿਨ੍ਹਾਂ ਨੇ ਵੀ ਕੀਤਾ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਸਖਤ।
ਬਾਕੀ
ਹਾਲਾਂਕਿ ਉਹਦੇ ਵਿੱਚ ਮੁਸਲਮਾਨ ਵੀ ਸੀਗੇ ਉਹਦੇ ਵਿੱਚ, ਸਾਰੇ ਸੀਗੇ।
ਸਰ, ਐਸ ਟਾਈਮ ਵੇਖੋ ਕਿ ਉਹਦਾ ਫਾਇਦਾ ਕਿਹਨੂੰ ਹੋਇਆ, ਇਸ ਇਨਸੀਡੈਂਟ ਦਾ ਬੈਨੀਫਿਟ ਕੌਣ ਲੈਣ ਡਿਆ ਔਰ ਨੁਕਸਾਨ ਕਿਹਨੂੰ ਹੋਣ ਡਿਆ, ਇਹ ਚੀਜ਼ਾਂ ਵੀ ਵੇਖਣੀਆਂ ਚਾਹੀਦੀਆਂ ਨੇ, ਸੋਚਣੀਆਂ ਚਾਹੀਦੀਆਂ ਨੇ। ਬਾਕੀ ਸਾਨੂੰ ਇੱਕ ਵੀਡੀਓ ਘਲਾਇਆ ਗਿਆ, ਚੜ੍ਹਦੇ ਪੰਜਾਬ ਤੋਂ ਹੀ ਵੀਡੀਓ ਹੈ ਤੇ ਮਤਲਬ ਪਹਿਲੇ ਵੀਡੀਓ ਵੇਖ ਲੈਂਦੇ ਹਾਂ ਕਿ ਇਹਦੇ ਵਿੱਚ ਕੀ ਹੈ, ਫਿਰ ਬਾਅਦ ਚ ਗੱਲ ਕਰਦੇ ਹਾਂ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਨੇ ਜੇਹੜੀਆਂ ਇਹਦੇ ਨਾਲ ਜੁੜੀਆਂ ਨੇ। ਤੇ ਇਹਨਾਂ ਨੂੰ ਅੰਡਰਸਟੈਂਡ ਕਰਨਾ ਚਾਹੀਦਾ ਕਿ ਇਹਦੇ ਪਿੱਛੇ ਕਿਹਦਾ ਹੱਥ ਹੈ ਤੇ ਕੌਣ ਤੇ ਪਹਿਲੇ ਵੀ ਕੌਣ ਕਰਵਾਉਂਦਾ ਰਿਹਾ ਤੇ ਕੌਣ ਫਾਇਦਾ ਚੁੱਕਦਾ ਰਿਹਾ ਤੇ ਹੁਣ ਵੀ ਇਹਦਾ ਕਿਹਨੂੰ ਫਾਇਦਾ ਹੋਣ ਵਾਲਾ ਹੈ। ਇਹ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਕਿ ਇਲੈਕਸ਼ਨ ਦੇ ਵਿੱਚ ਵੀ ਬਹੁਤ ਏਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਕੀਤੀਆਂ ਜਾਂਦੀਆਂ ਨੇ ਉਹਦੇ ਇਲੈਕਸ਼ਨ ਵਾਸਤੇ। ਜਿਵੇਂ ਤੁਹਾਡੇ ਸਾਹਮਣੇ ਹੀ ਐਤਕਾਂ ਰਿਜ਼ਲਟ ਰਹੇ ਨੇ ਤੇ ਉਹਨਾਂ ਦਾ ਵੀ ਕਿਤੇ ਨਾ ਕਿਤੇ। ਬਾਕੀ ਆਪਾਂ ਪਹਿਲੇ ਵੀਡੀਓ ਵੇਖ ਲੈਂਦੇ ਹਾਂ, ਵੀਡੀਓ ਤੇ ਗੱਲ ਕਰਦੇ ਹਾਂ ਜੀ।
ਰੀਸੈਂਟਲੀ ਜੋ ਇੱਕ ਬੇਨਤੀ ਕਰਾਂ, 2 ਦਿਨ ਪਹਿਲਾਂ ਜਿਹੜੀ ਘਟਨਾ ਘਟੀ ਕਸ਼ਮੀਰ ਦੀ ਧਰਤੀ ਤੇ, ਸ਼੍ਰੀਨਗਰ ਦੇ ਵਿੱਚ, ਪਹਿਲਗਾਮ ਦੇ ਨੇੜੇ, ਅੱਤਵਾਦੀ ਕਹਿ ਲਓ, ਕੋਈ ਸ਼ਬਦ ਵਰਤ ਲਓ, ਟੈਰਰਿਸਟ ਕਹਿ ਲਓ, ਜਿਨ੍ਹਾਂ ਨੇ 27, 28 ਜਾਂ 30 ਦੇ ਕਰੀਬ ਲੋਕਾਂ ਨੂੰ ਆਪਣੀਆਂ ਗੋਲੀਆਂ ਦਾ ਸ਼ਿਕਾਰ ਬਣਾਇਆ, ਉਹ ਨਿਹੱਥੇ ਵੀ ਨੇ ਤੇ ਨਿਰਦੋਸ਼ ਵੀ ਨੇ।
ਬਿਲਕੁਲ।
ਤੇ ਇੱਕ ਗੱਲ ਇਹ ਇਹਦੇ ਨਾਲ ਜੋੜੀ ਗਈ ਹੈ, ਹੁਣ ਉਹ ਸੱਚੀ ਹੈ ਕਿ ਝੂਠ ਹੈ, ਇਹਦੇ ਬਾਰੇ ਹਲੇ ਗੱਲਬਾਤ ਚੱਲ ਰਹੀ ਹੈ ਕਿ ਉਹਨਾਂ ਨੂੰ ਉਹਨਾਂ ਦੀ ਪਹਿਚਾਣ ਪੁੱਛ ਕੇ ਗੋਲੀ ਦਾ ਨਿਸ਼ਾਨਾ ਬਣਾਇਆ ਗਿਆ। ਪਹਿਚਾਣ ਪੁੱਛੀ ਗਈ ਤੇ ਉਹਨਾਂ ਨੇ ਆਪਣੇ ਆਪ ਨੂੰ ਇੱਕ ਵਿਸ਼ੇਸ਼ ਧਰਮ ਨਾਲ ਜੁੜਿਆ ਦੱਸਿਆ ਤੇ ਉਹਨਾਂ ਨੂੰ ਮਾਰ ਦਿੱਤਾ ਗਿਆ। ਉਹਨਾਂ 'ਚ ਇੱਕ ਮੁਸਲਿਮ ਵੀ ਮਾਰਿਆ ਜਾਂਦਾ ਹੈ। ਸਾਰੀ ਦੁਨੀਆ 'ਚ, ਖਾਸ ਤੌਰ ਤੇ ਭਾਰਤ ਵਿੱਚ ਬਹੁਤ ਵੱਡੇ ਪੱਧਰ ਤੇ ਇਹਦਾ ਵਿਵਾਦ ਬਣਿਆ ਹੋਇਆ ਹੈ। ਔਰ ਅਸੀਂ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ। ਅਸੀਂ ਵੀ ਕਹਾਂਗੇ ਬਹੁਤ ਗਲਤ ਹੋਇਆ, ਅਣਮਨੁੱਖੀ ਕਾਰਾ ਹੈ, ਇਹ ਨਹੀਂ ਸੀ ਹੋਣਾ ਚਾਹੀਦਾ। ਇਹ ਜ਼ੁਲਮ ਹੈ, ਇਹ ਜਰਵਾਣਿਆਂ ਦੀ ਕਹਿ ਲਓ ਵੀ ਅੱਤ ਘਿਨਾਉਣੀ ਕਾਰਵਾਈ ਹੈ, ਜਿਹਦੀ ਜਿੰਨੀ ਵੀ ਨਿੰਦਾ ਕਰੀਏ ਥੋੜ੍ਹੀ ਹੈ। ਪਰ ਹੁਣ ਸੋਚੋ ਵੀ ਇਹ ਕੀ ਪਹਿਲੀ ਵਾਰ ਹੋਇਆ ਹੈ? ਨਹੀਂ, ਇਹ ਹਜ਼ਾਰਾਂ ਵਾਰ ਹੋਇਆ, ਲੱਖਾਂ ਵਾਰ ਹੋਇਆ, ਸਦੀਆਂ ਤੋਂ ਹੁੰਦਾ ਆ ਰਿਹਾ, ਅੱਜ ਵੀ ਹੋਇਆ ਤੇ ਆਉਣ ਵਾਲੇ ਸਮੇਂ 'ਚ ਵੀ ਰੱਬ ਨਾ ਕਰੇ, ਪਰ ਇਹ ਚੀਜ਼ਾਂ ਹੁੰਦੀਆਂ ਰਹਿਣਗੀਆਂ। ਕਾਰਨ ਅਸੀਂ ਅਵੇਅਰ ਨਹੀਂ ਹਾਂ, ਸਾਡੀ ਕੋਈ ਤਿਆਰੀ ਨਹੀਂ ਹੈ, ਸਾਡੀ ਉਸ ਪੱਖ ਤੋਂ ਤਿਆਰੀ ਨਹੀਂ ਕਰਵਾਈ ਗਈ। ਤੁਹਾਨੂੰ ਯਾਦ ਹੋਣਾ, 2000 ਸਨ ਦੇ ਵਿੱਚ 20 ਮਾਰਚ ਵਾਲੇ ਦਿਨ ਸਿੱਖਾਂ ਦੇ ਨਾਲ ਇਹ ਕੁਝ ਹੋਇਆ ਸੀਗਾ। ਹੁਣ ਤੇ ਇਹ ਕਿਹਾ ਜਾ ਰਿਹਾ ਨਾ ਵੀ ਉਹਨਾਂ ਦੇ ਆਧਾਰ ਕਾਰਡ, ਆਇਡੈਂਟਿਟੀ ਕਾਰਡ ਵਗੈਰਾ ਵੇਖੇ, ਫੇਰ ਗੋਲੀ ਦਾ ਨਿਸ਼ਾਨਾ ਬਣਾਇਆ। ਸਾਨੂੰ ਤੇ ਕਿਸੇ ਪੁੱਛਿਆ ਵੀ ਨਹੀਂ ਵੀ ਤੂੰ ਆਪਣਾ ਆਧਾਰ ਕਾਰਡ ਵਿਖਾ, ਤੁਸੀਂ ਆਪਣੀ ਪਹਿਚਾਣ ਦੱਸੋ, ਕਿਉਂਕਿ ਸਿੱਖ ਨੂੰ ਆਧਾਰ ਕਾਰਡ ਦੀ ਲੋੜ ਹੀ ਨਹੀਂ, ਇਹਦੀ ਦਸਤਾਰ, ਇਹਦੇ ਕੇਸ ਹੀ ਇਹਦੀ ਪਹਿਚਾਣ ਨੇ।
ਓਏ ਹੋਏ।
تے سکھاں نوں لائن 'ਚ کھڑے کر کے 36 ਸਿੱਖ ਮਾਰੇ ਗਏ 36 ਸਿੰਘਪੁਰਾ ਦੇ ਵਿੱਚ। ਹੁਣ ਪਿੱਛੋਂ ਕਿਹੜੀ ਸਾਜ਼ਿਸ਼ ਹੈ, ਕਿਹੜੇ ਲੋਕ ਨੇ, ਕਿਹੜੀਆਂ ਤਾਕਤਾਂ ਨੇ ਜਿਹੜੀਆਂ ਕੰਮ ਕਰ ਰਹੀਆਂ ਨੇ। ਪਰ ਜਦੋਂ ਵਿਸ਼ੇਸ਼ ਤੌਰ ਤੇ ਇੱਕ ਧਿਰ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਉਦੋਂ ਸਵਾਲ ਉੱਠਦੇ ਨੇ, ਉਦੋਂ ਸਿਸਟਮ ਤੇ ਵੀ ਸਵਾਲ ਉੱਠਦੇ ਹੈ। ਉਹਨਾਂ ਦੀ ਮਾਨਸਿਕਤਾ ਕੀ ਹੈ, ਪਿੱਛੇ ਇਹਦਾ ਕੋਈ ਪੋਲੀਟੀਕਲ ਕਨੈਕਸ਼ਨ ਵੀ ਹੋ ਸਕਦਾ, ਕੀ ਹੋ ਸਕਦਾ ਹੈ, ਇਹ ਹੁਣ ਖੋਜ ਦਾ ਵਿਸ਼ਾ, ਜਾਂਚ ਦਾ ਵਿਸ਼ਾ ਹੈ।
ਬਿਲਕੁਲ ਹੈ ਹੀ।
ਤੁਸੀਂ ਦੇਖੋ ਵੀ ਗੁਰੂ ਸਾਹਿਬ ਦੀ ਕਿੰਨੀ ਦੂਰ ਅੰਦੇਸ਼ੀ ਹੈ। ਮਹਾਰਾਜ ਨੇ ਉਦੋਂ ਕਿਹਾ ਵੀ ਆਪਣੇ ਕੋਲ ਹਥਿਆਰ ਰੱਖੋ, ਕੱਲ੍ਹ ਨੂੰ ਐਵੇਂ ਜਣਾ ਖਣਾ ਆ ਕੇ ਤੁਹਾਡੇ ਤੇ ਹਮਲਾਵਰ ਨਾ ਹੋ ਜਾਏ, ਤੁਹਾਡੀ ਇੱਜ਼ਤ ਨੂੰ ਹੱਥ ਨਾ ਪਾ ਲੇ, ਪੱਗ ਨੂੰ ਹੱਥ ਨਾ ਪਾ ਲੇ, ਤੁਹਾਡੀ ਜਾਨ ਜੋਖਿਮ ਵਿੱਚ ਨਾ ਪੈ ਜਾਏ। ਤੁਸੀਂ ਹਰੇਕ ਜਗ੍ਹਾ ਹੁਣ ਉੱਥੇ ਸਰਕਾਰ ਨੂੰ, ਪੁਲਿਸ ਨੂੰ, ਉੱਥੇ ਸਿਸਟਮ ਨੂੰ ਥੋੜ੍ਹੀ ਲੱਭੋਗੇ, ਪ੍ਰਸ਼ਾਸਨ ਨੂੰ।
ਕਿਆ ਦੂਰ ਅੰਦੇਸ਼ੀ ਹੈ।
24 ਘੰਟੇ ਤੇ ਕੋਈ ਵੀ ਸਾਡੇ ਨਾਲ ਪੁਲਿਸ ਨਾਲ ਰਹਿ ਸਕਦੀ ਹੈ, ਨਾ ਪ੍ਰਸ਼ਾਸਨ ਰਹਿ ਸਕਦਾ, ਨਾ ਸਿਸਟਮ ਰਹਿ ਸਕਦਾ ਹੈ। ਉਦੋਂ ਤੇ ਗੁਰੂ ਦਾ ਬਖਸ਼ਿਆ ਖੰਡਾ, ਗੁਰੂ ਦੀ ਬਖਸ਼ੀ ਸਿੱਖੀ, ਗੁਰੂ ਦੀ ਬਖਸ਼ੀ ਸ੍ਰੀ ਸਾਹਿਬ ਹੀ ਨਾਲ ਹੈ। ਮੌਕੇ ਤੇ ਉਹੀ ਕੰਮ ਆਉਣੀ ਹੈ। ਘੱਟੋ ਘੱਟ ਕਿਤੇ ਨਾ ਕਿਤੇ ਸਾਡੇ ਕੁਛ ਤੇ ਜਾਨ ਮਾਲ ਦੀ ਰੱਖਿਆ ਹੋ ਸਕਦੀ ਹੈ ਨਾ। ਪਰ ਅਸੀਂ ਉਹ ਵੀ ਛੱਡ ਬੈਠੇ। ਵਿਦੇਸ਼ਾਂ 'ਚ ਤੇ ਚੰਗੇ ਚੰਗਿਆਂ ਨੇ ਅੰਮ੍ਰਿਤ ਆ ਕੇ ਛੱਡ ਹੀ ਦਿੱਤੇ। ਤੇ ਜਦੋਂ ਕਿਤੇ ਵਿਪੱਤੀ ਪੈਂਦੀ ਹੈ, ਫਿਰ ਅਸੀਂ ਕਹਿੰਦੇ, ਹਾਏ ਜੀ ਅਸੀਂ ਮਾਰੇ ਗਏ, ਅਸੀਂ ਫਸ ਗਏ। ਗੁਰੂ ਸਾਹਿਬ ਨੇ ਇਹਨੂੰ ਐਵੇਂ ਨਹੀਂ ਸੀ, ਇਹ ਸਾਡੀ ਮਨੁੱਖੀ ਮਾਨਸਿਕਤਾ ਨੂੰ ਪੜ੍ਹ ਕੇ, ਸਮਝ ਕੇ ਮਹਾਰਾਜ ਨੇ ਇਹ ਪੰਜ ਕਕਾਰੀ ਵਰਦੀ ਸਾਨੂੰ ਦਿੱਤੀ ਸੀ। ਉਹਨਾਂ ਵਿੱਚ ਕਿਰਪਾਨ ਸਪੈਸ਼ਲੀ ਸ਼ਾਮਲ ਕੀਤੀ ਗਈ ਵੀ ਇਹਦੀ ਜ਼ਿਆਦਾ ਲੋੜ ਹੈ। ਔਰ ਹੋਰ ਧਿਆਨ 'ਚ ਰੱਖਿਓ, ਪਹਿਲਾਂ ਗੁਰੂ ਸਾਹਿਬ ਨੇ ਬਾਣੀ ਹੀ ਦਿੱਤੀ ਹੈ। ਵਿਚਾਰਧਾਰਾ ਨੂੰ ਪਹਿਲਾਂ ਹੀ ਰੱਖਿਆ ਜਾਏਗਾ, ਵਿਚਾਰਧਾਰਾ ਨੂੰ ਪ੍ਰੈਫਰੈਂਸ ਦੇਣੀ ਪੈਣੀ ਹੈ। ਇਹਨੂੰ ਕਹਿੰਦੇ ਨੇ ਅੱਗੇ ਸ਼ਾਸਤਰ ਰੱਖੋ, ਪਿੱਛੇ ਸ਼ਸਤਰ ਰੱਖੋ। ਹੁਣ ਸੋਚ ਕੇ ਦੇਖੋ ਵੀ ਜਿਹੜੇ ਹੁਣ ਮਾਰਨ ਆਏ ਨੇ, ਉੱਥੇ ਤੁਸੀਂ ਉਹਨਾਂ ਨੂੰ ਗੀਤਾ ਦਾ ਪਾਠ ਪੜ੍ਹਾਉਣ ਬੈਠ ਜਾਓ ਵੀ ਭਾਈ ਸਾਹਿਬ ਕੋਈ ਨਹੀਂ, ਤੁਸੀਂ ਆਏ ਹੋ, 5 ਮਿੰਟ ਸਾਡੀ ਗੱਲ ਸੁਣ ਲਓ, ਗੀਤਾ ਤੇ ਆਹ ਕਹਿ ਰਹੀ ਹੈ, ਗੁਰੂ ਗ੍ਰੰਥ ਸਾਹਿਬ ਆਹ ਕਹਿ ਰਹੇ ਨੇ, ਕੁਰਾਨ ਸ਼ਰੀਫ 'ਚ ਆਹ ਲਿਖਿਆ, ਉਹ ਤੁਹਾਡੀ ਸੁਣਨਗੇ? ਅਸਰ ਹੋਏਗਾ ਉਹਨਾਂ ਤੇ ਵਿਚਾਰ ਦਾ, ਕਿਤਾਬ ਦਾ, ਪੋਥੀ ਦਾ, ਗ੍ਰੰਥ ਦਾ? ਜੇ ਉਹ ਇੰਨੇ ਅਕਲਮੰਦ, ਇੰਨੇ ਦਿਆਨਤਦਾਰ ਹੁੰਦੇ, ਐਡਾ ਦਿਲ ਦਿਮਾਗ ਹੁੰਦਾ, ਉਹਨਾਂ ਨੇ ਕਿਤੇ ਕੁਰਾਨ ਸ਼ਰੀਫ, ਉਹਨਾਂ ਨੇ ਕੋਈ ਰਮਾਇਣ, ਕੋਈ ਮਹਾਭਾਰਤ, ਕੋਈ ਧਾਰਮਿਕ ਗ੍ਰੰਥ, ਗੁਰੂ ਗ੍ਰੰਥ ਪੜ੍ਹਿਆ ਹੋਵੇ, ਉਹ ਇਹ ਕੰਮ ਕਰਨ ਕਿਉਂ?
ਸਹੀ ਗੱਲ ਹੈ।
ਕਿਹੜੇ ਗ੍ਰੰਥ ਵਿੱਚ, ਕਿਹੜੇ ਧਰਮ ਦੇ ਵਿੱਚ ਲਿਖੀਆਂ ਨੇ ਇਹ ਚੀਜ਼ਾਂ ਵੀ ਨਿਰਦੋਸ਼ ਤੇ ਨਿਹੱਥੇ ਦੇ ਉੱਪਰ ਵਾਰ ਕਰੋ? ਇਹ ਤੇ ਕਿਤੇ ਵੀ ਨਹੀਂ ਲਿਖਿਆ ਹੋਇਆ। ਪਰ ਅਫਸੋਸ, ਸਿੱਖ ਧਰਮ ਨੇ ਇਸ ਚੀਜ਼ ਨੂੰ ਸਮਝਿਆ ਤੇ ਮਨੁੱਖਤਾ ਨੂੰ ਬਚਾਉਣ ਦੇ ਯਤਨ ਕੀਤੇ, ਉਲਟਾ ਸਿੱਖਾਂ ਨੂੰ ਟਾਰਗੇਟ ਕਰ ਲਿਆ ਤੇ ਹਥਿਆਰ ਰੱਖਦੇ ਨੇ ਜੀ, ਇਹ ਆਹ ਕਰ ਦੇਣਗੇ, ਉਹ ਕਰ ਦੇਣ, ਤੋਂ ਖਤਰਾ। ਹੱਦ ਹੋ ਗਈ ਹੈ।
ਓਏ ਹੋਏ।
ਜੇ ਸਿੱਖਾਂ ਕੋਲ ਹਥਿਆਰ ਨਾ ਹੁੰਦੇ, 2200-2200 ਜਿਹੜੀਆਂ ਹਿੰਦੂ ਪਰਿਵਾਰਾਂ ਦੀਆਂ ਬਹੂ ਬੇਟੀਆਂ ਚੱਕ ਕੇ ਅਬਦਾਲੀ ਲੈ ਜਾਂਦਾ ਸੀ, ਪਰ ਛਡਾਉਂਦਾ ਕੌਣ? ਉਹ ਇਹਨਾਂ ਹਥਿਆਰਾਂ ਵਾਲੇ ਨੇ ਛਡਾਈਆਂ ਨੇ।
ਜ਼ਿੰਦਾਬਾਦ।
ਹਥਿਆਰਾਂ ਨਾਲ ਹੀ ਛਡਾਈਆਂ ਗਈਆਂ।
ਬਿਲਕੁਲ।
ਜਦੋਂ ਕੋਈ ਜ਼ਾਲਮ ਜ਼ੁਲਮ ਕਰਦਾ ਨਾ ਜੀ, ਉਹਦੇ ਅਸਲ 'ਚ ਉਹ ਧਰਮੀ ਹੁੰਦਾ ਹੀ ਨਹੀਂ। ਭਾਵੇਂ ਲੋਕ ਕਹਿ ਦਿੰਦੇ ਆ ਜੀ ਇਹ ਫਲਾਣਾ ਅੱਤਵਾਦੀ, ਇਹ ਫਲਾਣੇ ਧਰਮ ਦਾ, ਨਹੀਂ, ਉਹਦਾ ਕੋਈ ਵੀ ਧਰਮ ਨਹੀਂ ਹੁੰਦਾ। ਜਿੱਥੇ ਉਹਦੇ ਮਨ 'ਚੋਂ ਧਰਮ ਮਰ ਜਾਂਦਾ ਹੈ, ਉਹ ਧਾਰਮਿਕ ਸੋਚ ਤੋਂ ਆਕੀ ਹੋ ਜਾਂਦਾ ਹੈ, ਉਹਦੇ ਅੰਦਰ ਕਿਸੇ ਚੀਜ਼ ਦੀ ਅੱਤ ਪੈਦਾ ਹੋ ਜਾਂਦੀ ਹੈ, ਉਦੋਂ ਅੱਤਵਾਦੀ ਬਣਦਾ ਹੈ।
ایہناں چیزاں ایہہ ہن، پر ہن ایہناں تے کوئی گل، کتے اسیں پازیٹو گل وی کریے، سانوں وی کہندے ਅੱਤਵਾਦੀ ਹੈ ਜੀ، ایہہ تے کھاڑکوآں دی گل کردا ہے، ایہہ ہتھیاراں دی گل کردا ہے۔ ਹਥਿਆਰ ਤੇ ਆਦਿ ਕਾਲ ਤੋਂ ਮਨੁੱਖ ਦਾ ਹਿੱਸਾ ਹੈ, ਸਾਡੇ ਸ਼ਿੰਗਾਰ ਦਾ ਹਿੱਸਾ ਹੈ, ਸਾਡੇ ایہہ ਤੇ ਸ਼ੁਰੂ ਤੋਂ ਚੱਲਿਆ ਆ ਰਿਹਾ। ਜਦੋਂ ਮਨੁੱਖ ਜੰਗਲਾਂ 'ਚ ਰਹਿੰਦਾ ਸੀ, ਉਦੋਂ ਹੀ ਇਹਨੇ ਹਥਿਆਰ, ਭਾਵੇਂ ਰੂਪ ਉਹਦਾ ਕੋਈ ਵੀ ਹੋ ਸਕਦਾ ਹੈ, ਕੋਈ ਨੇਜ਼ਾ, ਭਾਲਾ, ਬਰਛਾ, ਕੋਈ ਸੋਟੀ, ਡਾਂਗ, ਬਰਛਾ, ਕੁਛ ਵੀ, ਕਿਉਂਕਿ ਬੁਰਾਈ ਹਰ ਇੱਕ ਥਾਂ ਤੇ ਹੈ ਸੰਸਾਰ 'ਚ। ਪਰ ਇਹਨੂੰ ਚਲਾਉਣ ਦੀ ਜਿਹੜੀ ਕਲਾ ਸੀ ਤੇ ਜੁਗਤ ਸੀ, ਉਹ ਗੁਰੂ ਸਾਹਿਬ ਨੇ ਸਮਝਾਈ ਹੈ। ਸਿੱਖਾਂ ਦੇ ਕੋਲ ਜਿਹੜਾ ਹਥਿਆਰ ਹੈ ਨਾ, ਉਹ ਕਿਸੇ ਤੋਂ ਕਬਜ਼ੇ ਲੈਣ ਵਾਸਤੇ, ਕਿਸੇ ਨੂੰ ਮਾਰਨ ਵਾਸਤੇ, ਲੁੱਟਣ ਵਾਸਤੇ, ਬਰਬਾਦ ਕਰਨ ਵਾਸਤੇ, ਕਿਸੇ ਦੀ ਇੱਜ਼ਤ ਨੂੰ ਰੋਲਣ ਵਾਸਤੇ ਨਹੀਂ ਹੈ। ਸਿੱਖਾਂ ਦੇ ਕੋਲ ਹਥਿਆਰ ਫੜਾਇਆ, ਇੱਜ਼ਤ ਨੂੰ ਬਚਾਉਣਾ ਹੈ, ਧਨ ਦੌਲਤ ਬਚਾਉਣਾ ਹੈ, ਗਊ ਗਰੀਬ ਦੀ ਰੱਖਿਆ ਕਰਨੀ ਹੈ। ਸਰਦਾਰ ਵੱਲਭ ਭਾਈ ਪਟੇਲ, ਜਿਨ੍ਹਾਂ ਨੂੰ ਲੋਹ ਪੁਰਸ਼ ਵੀ ਕਿਹਾ ਗਿਆ, ਇੱਕ ਸਮੇਂ ਉਹਨਾਂ ਨੇ ਸਿੱਖਾਂ ਦੇ ਪੱਖ ਵਿੱਚ ਬਹੁਤ ਵੱਡੀ ਗੱਲ ਕੀਤੀ। ਉਹਨਾਂ ਨੇ ਕੋਰਟ ਦੇ ਵਿੱਚ ਇੱਕ ਬਿਆਨ ਦਿੱਤਾ ਸੀ। ਉਹਨਾਂ ਨੂੰ ਕਿਸੇ ਨੇ ਪੁੱਛਿਆ ਵੀ ਕਿਰਪਾਨ ਅਤੇ ਤਲਵਾਰ ਦਾ ਕੀ ਫਰਕ ਹੈ? ਆਮ ਇਹਨੂੰ ਪਹਿਲਾਂ ਤਲਵਾਰ ਕਿਹਾ ਜਾਂਦਾ ਸੀ। ਤਲਵਾਰ ਦਾ ਅਰਥ ਹੁੰਦਾ ਹੈ ਤਲ, ਤਲ ਦਾ ਅਰਥ ਹੁੰਦਾ ਹੈ ਜਿਹੜੀ ਜ਼ਮੀਨ ਹੈ, ਧਰਤੀ ਹੈ, ਲੋ ਸਾਈਡ, ਨੀਚੇ, ਇਹਨੂੰ ਤਲ ਕਹਿੰਦੇ ਨੇ। ਵਾਰ ਦਾ ਅਰਥ ਹੁੰਦਾ ਵਾਰ ਕਰਨਾ। ਤਲ ਤੇ, ਜਿਹੜਾ ਜ਼ਮੀਨ ਤੇ ਹੈ, ਨੀਚੇ ਹੈ, ਛੋਟਾ ਹੈ, ਗਰੀਬ ਹੈ, ਲਾਚਾਰ ਹੈ, ਉਹਤੇ ਵਾਰ ਕਰਨ ਵਾਲੇ ਨੂੰ ਤਲਵਾਰ ਕਿਹਾ ਜਾਂਦਾ ਹੈ। ਜ਼ਾਲਮਾਂ ਦੇ ਹੱਥ 'ਚ, ਮੁਗਲਾਂ ਦੇ ਹੱਥ 'ਚ ਤਲਵਾਰ ਸੀ, ਉਹ ਤਲੇ ਤੇ ਵਾਰ ਕਰਦੇ ਸਨ, ਡਿੱਗੇ ਤੇ ਵਾਰ ਕਰਦੇ ਸਨ, ਕਮਜ਼ੋਰ ਤੇ ਵਾਰ ਕਰਦੇ ਸਨ। ਤੇ ਉਹਨੂੰ ਪੁੱਛਿਆ ਵੀ ਤੁਸੀਂ ਕੀ ਮੰਨਦੇ ਹੋ? ਕਹਿੰਦਾ ਵੀ ਇਹ ਆਮ ਤੇ ਤਲਵਾਰ ਹੀ ਹੁੰਦੀ ਹੈ, ਜਰਵਾਣੇ ਦੇ ਹੱਥ 'ਚ ਹੋਵੇ ਤਲਵਾਰ ਹੁੰਦੀ ਹੈ, ਪਰ ਜਦੋਂ ਇਹੀ ਤਲਵਾਰ ਗੁਰੂ ਨਾਨਕ ਦੇ ਸਿੱਖ ਗੁਰੂ ਗੋਬਿੰਦ ਸਿੰਘ ਦੇ ਖਾਲਸੇ ਦੇ ਹੱਥ ਵਿੱਚ ਆ ਜਾਂਦੀ ਹੈ, ਉਦੋਂ ਇਹ ਤਲਵਾਰ ਹੀ ਕਿਰਪਾਨ ਬਣ ਜਾਂਦੀ ਹੈ। ਸਿੱਖਾਂ ਨੇ ਇਹਨੂੰ ਕਿਰਪਾਨ ਬਣਾਇਆ ਹੈ। ਆਨ ਦਾ ਅਰਥ ਹੁੰਦਾ ਹੈ ਇੱਜ਼ਤ ਵੀ ਹੁੰਦਾ, ਘਰ ਵੀ ਹੁੰਦਾ। ਕਿਰਪਾ ਦਾ ਅਰਥ ਹੈ ਬਖਸ਼ਿਸ਼। ਜਦੋਂ ਕਿਰਪਾ ਦੇ ਘਰ ਵਿੱਚ ਚੱਲਦੀ ਹੈ, ਭਾਵ ਕਿਸੇ ਦਾ ਭਲਾ ਕਰਨ ਵਾਸਤੇ ਚੱਲਦੀ ਹੈ, ਕਿਰਪਾਨ ਬਣ ਜਾਂਦੀ ਹੈ।
ਕਿਆ ਬਾਤ!
ਪਰ ਜੇ ਕਿਸੇ ਦਾ ਨੁਕਸਾਨ ਕਰਨ ਵਾਸਤੇ ਬਣੇ, ਤਲਵਾਰ ਤੇ ਮਾਰੂ ਹਥਿਆਰ ਬਣ ਜਾਂਦੀ ਹੈ। ਹੁਣ ਇਹ ਜੁਗਤੀ ਸਾਨੂੰ ਗੁਰੂ ਸਾਹਿਬ ਨੇ ਪਹਿਲਾਂ ਸਿਖਾਈ ਹੈ, ਪੜ੍ਹਾਈ ਹੈ, ਟ੍ਰੇਨਿੰਗ ਦਿੱਤੀ ਹੈ। ਇਸ ਲਈ ਪਹਿਲਾਂ ਬਾਣੀ ਹੈ, ਬਾਅਦ ਵਿੱਚ ਅਸੀਂ ਸ਼ਸਤਰ ਰੱਖੇ ਨੇ। ਸ਼ਸਤਰ ਬਾਅਦ 'ਚ ਹੈ, ਪਹਿਲਾਂ ਬਾਣੀ ਰੱਖਣੀ ਹੈ, ਵਿਚਾਰ ਰੱਖਣੀ ਹੈ। ਪਰ ਜਦੋਂ ਪਤਾ ਵੀ ਹਾਲਾਤ ਬੇਕਾਬੂ ਨੇ, ਫੇਰ ਮਹਾਰਾਜ ਕਹਿੰਦੇ ਹੁਣ ਤੁਸੀਂ ਹਥਿਆਰ ਨੂੰ ਹੱਥ ਪਾ ਲਓ। ਫੇਰ ਉਦੋਂ ਔਰੰਗਜ਼ੇਬ ਨੂੰ ਜਿਹੜਾ ਮਹਾਰਾਜ ਨੇ ਸ਼ੇਅਰ ਲਿਖਿਆ ਨਾ, "چوں کار از همه حیلتی درگذشت، حلال است بردن با شمشیر دست۔" ਸ਼ਮਸ਼ੀਰ ਦਾ ਅਰਥ ਵੀ ਕਿਰਪਾਨ ਹੁੰਦਾ ਹੈ। ਛੇ ਨਾਮ ਨੇ ਤਕਰੀਬਨ ਜਿਹੜੇ ਹੁਣ ਅਜੋਕੇ ਟਾਈਮ 'ਚ ਆਪਾਂ ਲੈਂਦੇ ਹਾਂ, ਅੰਗਰੇਜ਼ੀ ਵਾਲਾ ਜੋੜ ਦੋ ਤੇ ਸੱਤ ਬਣ ਜਾਂਦੇ ਨੇ। ਕਿਰਪਾਨ, ਤਲਵਾਰ, ਤੇਗ, ਸ਼ਮਸ਼ੀਰ, ਇੱਕ ਹੈ ਸ੍ਰੀ ਸਾਹਿਬ। ਸ੍ਰੀ ਸਾਹਿਬ ਵੀ ਇਹਦਾ ਹੀ ਨਾਮ ਹੈ। ਧਾਰਮਿਕ ਜਗਤ ਦੇ ਵਿੱਚ ਜ਼ਿਆਦਾ ਵੈਸੇ ਆਪਾਂ ਕਹਿੰਦੇ ਹਾਂ ਸ੍ਰੀ ਸਾਹਿਬ, ਸ੍ਰੀ ਸਾਹਿਬ ਪਾਈ ਹੈ, ਸ੍ਰੀ। ਇੱਕ ਇਹਦਾ ਨਾਮ ਹੈ ਖੜਗ।
ਇੱਕੋ ਹੀ ਚੀਜ਼ ਦੇ ਇਹ ਛੇ ਨਾਮ ਨੇ, ਅਰਬੀ, ਫਾਰਸੀ, ਸੰਸਕ੍ਰਿਤ, ਹਿੰਦੀ ਦੇ ਸ਼ਬਦਾਂ ਨੂੰ ਜੋ ਮੇਲ ਕੇ ਬਣਦੇ ਨੇ। ਅੰਗਰੇਜ਼ੀ 'ਚ ਆਪਾਂ ਸਵੋਰਡ ਕਹਿ ਦਿੰਦੇ ਹਾਂ, ਬਾਕੀ ਹਰੇਕ ਭਾਸ਼ਾ ਦੇ ਵਿੱਚ ਵੱਖਰਾ ਨਾਮ ਹੁੰਦਾ ਹੈ। ਪਰ ਇਹ ਛੇ ਨਾਮ ਸਾਡੇ ਸਿੱਖ ਜਗਤ ਵਿੱਚ ਪ੍ਰਚਲਿਤ ਨੇ। ਬਾਣੀ ਦੇ ਵਿੱਚ ਗਿਆਨ ਨੂੰ ਵੀ ਖੜਗ ਮੰਨਿਆ ਹੈ। ਗਿਆਨ ਦੀ ਵੀ ਤਲਵਾਰ ਹੁੰਦੀ ਹੈ, ਗਿਆਨ ਵੀ ਕਾਟ ਕੱਟਦਾ ਹੈ, ਪਰ ਜਿੱਥੇ ਗਿਆਨ ਕੰਮ ਨਾ ਕਰੇ, ਮਹਾਰਾਜ ਕਹਿੰਦੇ ਉੱਥੇ ਫਿਰ ਸ਼ਮਸ਼ੀਰ ਦਸਤ, ਉੱਥੇ ਤਲਵਾਰ ਦੇ, ਕਿਰਪਾਨ ਦੇ ਮੁੱਠੇ ਨੂੰ ਹੱਥ ਪਾਉਣਾ ਵੀ ਧਰਮ ਬਣ ਜਾਂਦਾ ਹੈ ਔਰ ਉਹ ਜਾਇਜ਼ ਹੁੰਦਾ ਹੈ, ਉਹ ਹਲਾਲ ਹੁੰਦਾ ਹੈ। ਉਦੋਂ ਕਿਰਪਾਨ ਚੱਕਣੀ ਮਾੜੀ ਨਹੀਂ ਹੈ। ਜਦੋਂ ਜ਼ੁਲਮ ਹੋ ਜਾਏ, ਇੱਜ਼ਤਾਂ ਰੁਲਣ ਲੱਗ ਜਾਣ, ਧਾਰਮਿਕ ਸਥਾਨਾਂ ਦੀਆਂ ਵਿਪੱਤੀਆਂ ਹੋਣ ਲੱਗ ਜਾਣ, ਕੋਈ ਜੁਰਮਾਨਾ ਵੈਸੇ ਹੀ ਚੜ੍ਹ ਕੇ ਆ ਜਾਏ, ਫੇਰ ਕਹਿੰਦੇ ਮਾਲਾ, ਗੁਟਕਾ, ਪੋਥੀ, ਇਹ ਸਾਰਾ ਕੁਝ ਰੱਖ ਦੇ ਸਾਈਡ ਤੇ। ਸਿੱਖਾ, ਹੁਣ ਤੂੰ ਨੇਜ਼ਾ ਚੱਕ ਲੈ, ਤੀਰ ਚੱਕ ਲੈ ਤੇ ਕਿਰਪਾਨ ਚੱਕ ਲੈ। ਹੁਣ ਤੂੰ ਸੰਤ ਨਹੀਂ, ਹੁਣ ਤੂੰ ਸਿਪਾਹੀ ਬਣ। ਸੰਤ ਤੇ ਸਿਪਾਹੀ ਦਾ ਸੁਮੇਲ। ਪਹਿਲਾਂ ਸੰਤ ਰਹਿਣਾ ਹੈ। ਸਾਰੀ ਉਮਰ ਆਪਾਂ ਸੰਤ ਰਹਿਣਾ, ਸਾਰਾ ਦਿਨ ਸੰਤ ਰਹਿਣਾ, ਪਰ ਕਿਤੇ ਲੋੜ ਪੈ ਜਾਏ ਇੱਜ਼ਤ, ਅਣਖ, ਆਬਰੂ ਨੂੰ ਬਚਾਉਣ ਖਾਤਰ, ਉਦੋਂ ਸਿਪਾਹੀ ਬਣਨਾ ਹੀ ਪੈਣਾ ਹੈ।
ਕਿਆ ਬਾਤ।
ਇਸ ਲਈ ਗੁਰੂ ਸਾਹਿਬ ਨੇ ਸਿਧਾਂਤ ਦਿੱਤੇ ਨੇ ਸਾਨੂੰ, ਗੁਰੂ ਭਲਾ ਕਰੇ। ਮੈਂ ਸਵੇਰੇ ਵੀ ਬੇਨਤੀ ਕੀਤੀ ਵੀ ਉਹ ਜਿਹੜੇ 27, 28, 30 ਜਾਂ ਜਿੰਨੇ ਵੀ ਨਿਰਦੋਸ਼ ਮਾਰੇ ਗਏ, ਸਾਡੀ ਉਹਨਾਂ ਨਾਲ ਦਿਲੋਂ ਹਮਦਰਦੀ ਹੈ। ਇਸ ਅਸਥਾਨ ਤੋਂ ਵੀ ਮੈਂ ਬੇਨਤੀ ਸਵੇਰੇ ਵੀ ਕੀਤੀ ਕਿ ਉਹਨਾਂ ਦੇ ਪਰਥਾਏ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਉਹਨਾਂ ਦੀ ਆਤਮਿਕ ਸ਼ਾਂਤੀ, ਪਰਿਵਾਰਾਂ ਨੂੰ ਭਾਣਾ ਮੰਨਣ ਦੀ ਅਰਦਾਸ ਵੀ ਆਪਾਂ ਕਰਦੇ ਹਾਂ। ਤੇ ਉਹਨਾਂ ਦੇ ਪਰਥਾਏ ਆਪਾਂ ਸਵੇਰੇ ਮੂਲ ਮੰਤਰ ਤੇ ਗੁਰਮੰਤਰ ਦਾ ਜਾਪ ਵੀ ਕੀਤਾ ਹੈ। ਉਹ ਗਲਤ ਹੈ, ਉਹ ਨਾਜਾਇਜ਼ ਹੋ ਗਿਆ, ਨਿਹੱਥੇ ਤੇ ਨਿਰਦੋਸ਼ ਮਾਰੇ ਗਏ। ਪੂਰੀ ਹਮਦਰਦੀ ਹੈ। ਅੱਗੇ ਨੂੰ ਇਹ ਚੀਜ਼ਾਂ ਨਾ ਹੋਣ, ਇਸ ਤਰ੍ਹਾਂ ਦੀ ਕੋਈ ਸਰਕਾਰਾਂ ਨੂੰ, ਸਿਸਟਮ ਨੂੰ ਕੋਈ ਪਲੈਨਿੰਗ ਕਰਨੀ ਚਾਹੀਦੀ ਹੈ।
ਬਹੁਤ ਹੀ ਵਧੀਆ ਵੀਡੀਓ ਸੀ। ਹਾਂ, ਬੜੀ ਵਧੀਆ ਗੱਲਬਾਤ ਕੀਤੀ ਐ ਉਹਨਾਂ ਨੇ ਕਿ ਵੇਖੋ ਜੀ, ਇਹ ਚੀਜ਼ਾਂ ਪਹਿਲੇ ਵੀ ਹੁੰਦੀਆਂ ਆਈਆਂ ਨੇ, ਹਰ ਥਾਂ ਤੇ ਇਹ ਚੀਜ਼ਾਂ ਜਿਹੜੀਆਂ ਨੇ ਹੁੰਦੀਆਂ ਨੇ, ਔਰ ਉਹਦਾ ਕਿਤੇ ਨਾ ਕਿਤੇ ਤੁਸੀਂ ਵੇਖੋ ਕਿ ਹੁਣ ਵੀ ਵੇਖ ਲਵੋ ਕਿ ਹੁਣ ਜੋ ਹੋਣ ਡਿਆ ਇਸ ਟਾਈਮ, ਜੇ ਗੋਦੀ ਮੀਡੀਆ ਵੇਖੀਏ ਤੇ ਉਹ ਪਾਗਲ ਹੋਇਆ ਪਿਆ ਐ। ਮਤਲਬ ਜਿਵੇਂ ਪਤਾ ਨਹੀਂ ਜੰਗ ਲੱਗੀ ਪਈ ਆ ਔਰ ਕੀ ਕੁਛ ਜਿਹੜਾ ਉਹ ਚੱਲਣ ਡਿਆ। ਹਾਂ। ਅਸਲ 'ਚ ਇਹਦਾ ਬੈਨੀਫਿਟ ਕਿਹਨੂੰ ਹੋਣ ਡਿਆ ਐ? ਮਤਲਬ ਕਿਹਦਾ ਜਿਹੜਾ ਵੋਟ ਬੈਂਕ ਜਿਹੜਾ ਐ ਉਹ ਕਿਹਦਾ ਵਧਣ ਡਿਆ ਐ, ਕਿਹੜੇ ਬੰਦੇ ਦਾ, ਇਸ ਚੀਜ਼ ਨਾਲ ਡਾਇਰੈਕਟ ਕਿਹਨੂੰ ਫਾਇਦਾ ਹੋਣ ਡਿਆ, ਉਹ ਚੀਜ਼ਾਂ ਵੀ ਜ਼ਿਹਨ 'ਚ ਰੱਖਣੀਆਂ ਚਾਹੀਦੀਆਂ ਨੇ।
ਇਹ ਲੋਕਾਂ ਨੂੰ ਆਪ ਸਮਝਦਾਰ ਨੇ।
ਇਹ ਆਪ ਸਮਝਦਾਰ ਹੋ ਤੁਸੀਂ।
ਟਾਈਮ ਸੀਗਾ 84 ਦਾ।
ਅੱਛਾ, ਮੈਨੂੰ ਇਹ ਨਹੀਂ ਸਮਝ ਆਉਂਦੀ ਯਾਰ, ਇਹ ਨਹੀਂ ਸਮਝ ਆਉਂਦੀ ਕਿ ਹੁਣ ਵੇਖੋ ਗਲਤ ਹੋਇਆ, ਮਾੜਾ ਹੋਇਆ, ਅਸੀਂ ਇਸ ਚੀਜ਼ ਨੂੰ ਕੰਡੈਮ ਕਰਨੇ ਆਂ ਕਿ ਇਹ ਚੀਜ਼ ਗਲਤ ਹੋਈ ਐ, ਨਹੀਂ ਹੋਣੀ ਚਾਹੀਦੀ। ਮਾਸੂਮਾਂ ਦਾ ਕੀ ਕਸੂਰ? ਉਹ ਭਾਵੇਂ ਕਿਸੇ ਵੀ ਧਰਮ ਦਾ ਹੋਵੇ ਯਾਰ, ਉਹ ਵਿਚਾਰਿਆਂ ਦਾ ਕੀ ਕਸੂਰ ਐ? ਲੇਕਿਨ ਚੀਜ਼ ਇਹ ਐ ਕਿ ਜਦੋਂ ਗੁਜਰਾਤ ਵਿੱਚ ਸਿਰ ਵੱਢੇ ਜਾਂਦੇ ਨੇ, ਉਦੋਂ ਕੀ ਐਵੇਂ ਮੀਡੀਆ ਦੇ ਉੱਤੇ ਜਿਹੜੇ ਅੱਜ ਗੱਲਾਂ ਕਰਨ ਡਏ ਨੇ, ਐਵੇਂ ਕਰਦੇ ਨੇ?
ਨਹੀਂ ਕਰਦੇ।
ਜਾਂ ਜਦੋਂ ਸਿੱਖਾਂ ਦੇ ਨਾਲ 84 ਵਿੱਚ ਹੋਇਆ, ਕੀ ਉਦੋਂ ਮਤਲਬ ਇਹਨਾਂ ਨੇ ਐਵੇਂ ਗੱਲਾਂ ਕੀਤੀਆਂ?
ਨਹੀਂ।
ਨਹੀਂ।
ਆਹ ਪਿਛਲੇ ਪਾਣੀ ਦਾ ਮਸਲਾ ਹੋਇਆ ਸੀਗਾ, ਉਦੋਂ ਇਹਨਾਂ ਦਾ ਇੱਕ ਉਹ ਹੈਗਾ ਸੀਗਾ ਮੇਜਰ ਰਿਟਾਇਰ ਗੌਰਵ ਆਰੀਆ, ਉਹਦੀਆਂ ਤੁਸੀਂ ਵੀਡੀਓ ਚੈੱਕ ਕਰ
ਯਾਰ, ਉਹ ਤੇ ਇੱਕ ਚਵਲ ਬੰਦਾ ਐ ਨਾ, ਉਹਨੂੰ ਤਾਂ ਦਫਾ ਮਾਰ
ਉਹਨੇ ਖਾਲਸਾ ਦੇ, ਖਾਲਿਸਤਾਨ ਦੇ ਬਾਰੇ ਚ ਇੰਨਾ ਗਲਤ ਗਲਤ ਬੋਲਿਆ।
ਇੱਕ ਚੀਜ਼ ਇਹ ਹੈ ਕਿ ਇਸ ਦੇ ਪਿੱਛੇ ਕਿਹਦੇ ਮਫਾਦਾਤ ਨੇ, ਕਿਹਨੂੰ ਫਾਇਦਾ ਹੋਣ ਡਿਆ, ਕਿਹਦੇ ਬੈਨੀਫਿਟਸ ਨੇ ਇਹ ਸਾਰੇ ਇੰਸੀਡੈਂਟ ਦੇ ਪਿੱਛੇ, اوس ਚੀਜ਼ ਨੂੰ ਫੜੋ ਜਾ ਕੇ, ਤੁਹਾਨੂੰ ਆਪੇ ਮੁਜਰਮ ਸਾਹਮਣੇ ਆ ਜਾਏਗਾ, ਤੁਹਾਨੂੰ ਪਤਾ ਲੱਗ ਜਾਏਗਾ ਯਾਰ ਇਹ ਕਿੱਥੇ, ਇਹਦੀਆਂ ਤਾਰਾਂ ਕਿੱਥੇ ਜੁੜਦੀਆਂ ਨੇ, ਇਹਦੇ ਕਨੈਕਸ਼ਨ ਕਿੱਥੇ ਨੇ।
ਬਿਲਕੁਲ। اور اوہناں نے ایہہ وی کہہ دتا ہیگا وا کہ ان فیوچر ਅੱਲਾ ਨਾ ਕਰੇ کہ ایہہ ہو سکدا وا فیر وی۔
ਬਿਲਕੁਲ بالکل، ایویں دا نہیں ہونا چاہیدا۔ مطلب رب نہ کرے، رب نہ کرے کہ ایویں دا کوئی انسیڈنٹ ہووے، کتے وی ہووے، معصوم جیہڑے نیں، ہر بندے نوں ویکھو جی، دنیا دے وچ آیا، اوہنوں اپنی زندگی اپنے حساب نال جین دا پورا حق ہے۔
ہونا نہیں چاہیدا۔ ورودھ کردے ہیگے آ۔
بالکل۔ ٹھیک ہے۔ ਤਲਵਾਰ, اچھا، ਆਖਰ 'ਚ جیہڑی اوہناں نے گل کیتی ہے، ਸ਼ਸਤਰ جیہڑا کول ہونا ہے، مطلب سکھ دھرم ਦੇ وچ تہاڈے کول ਸ਼ਸਤਰ جیہڑے نیں، ہتھیار جیہڑا کوئی نہ کوئی ہونا چاہیدا تاکہ بندہ اپنی پروٹیکشن کر سکے۔
یار آپاں
جیہدا وی باقی جیہڑے نیں ورودھ کردے نیں کہ نہیں ہونے چاہیدے، ایہہ ایہو جیہے سمیں واسطے مطلب اپنے کول رکھنا چاہیدا تہانوں۔ فیر اک چیز ہور اوہناں گل کیتی لاسٹ وچ کہ جدوں ਜ਼ੁਲਮ جیہڑا حد توں ودھ جاندا ہے تے اوہ ਤੁਹਾਡੇ کولوں مطلب نہیں ڈکیا جاندا، اودوں تسیں اگر ਤਲਵਾਰ ਨੂੰ وی ਹੱਥ ਪਾ لیندے ہو تے تہاڈے ہاں، فیر ਤੁਹਾਡੇ کول پورا حق ہے۔
پورا حق ہے۔
پہلے اوہناں نوں کرپان کہیا گیا، فیر اوہناں نے کہیا کہ جے ظلم ਹੋ رہیا وا، نہیں ڈک ہو رہیا، تے فیر تسیں شمشیر نوں ہتھ پا لو، فیر تسیں تلوار ਨੂੰ ਹੱਥ پاؤ۔
اک ہور بہت سب توں جیہڑی گل، تگڑی گل اوہناں نے کیتی ہے، اوہناں نے ایہہ کیتی ہے کہ اگر اوہناں نے قرآن ਸ਼ਰੀਫ، ਗੀਤਾ، ਗੁਰੂ ਗ੍ਰੰਥ ਸਾਹਿਬ یا کوئی وی ਧਾਰਮਿਕ ਕਿਤਾਬ ਪੜ੍ਹੀ ہووے تے اوہ ایویں دا ਕੰਮ ਕਰਨ ਦਾ ਸੋਚ وی نہیں سکدے۔
کیونکہ کسے وی کتاب ਦੇ وچ ظلم ਕਰਨਾ ਨਹੀਂ ਹੈਗਾ۔
نہیں ہے۔ بالکل۔ پتہ نہیں کتھوں اوہناں ਦੇ ਬ੍ਰੇਨ ਵਾਸ਼ ਹੁੰਦੇ نیں، کی مقصد اوہناں دا، کی موٹیو ہے۔ اور مینوں تے ٹوٹل پولیٹیکل لگدا کہ یار جدوں وی بینیفٹ لینا ہوندا ہے، مطلب ایویں دا کوئی نہ کوئی انسیڈنٹ ہو جاندا۔ تسیں ویکھ لو، اس توں پہلے وی جیہڑے ہوئے نیں، اوہناں ਦਾ ਬੈਨੀਫਿਟ کیہنے لیا؟ 84 والا کم کر کے، 84 والا کم کر کے کیہنے بینیفٹ لیا؟
سرکاراں نے لیا۔
اس توں بعد کون لین ڈیا؟ ہن کیہنے لینا؟ ہن کیہنوں ایتکاں کیہنوں ووٹ مطلب ایکسپیکٹیشن ਤੋਂ گھٹ پئے نیں، ہاں جی۔ جیہڑی اوہناں دی امید سی اوہناں توں تھوڑے پئے نیں، تے اوہ اگوں ہن کیہنے پلاننگ کی ایہدے پچھے سارا جیہڑا ایہہ سوچنا چاہیدا کہ ایہدا بینیفٹ کیہدے نال۔
اور بینیفٹ لین واسطے قوماں دو ہی آ، یا اک سکھ قوم نوں، یا فیر لا دیو نام ہمسایاں دے، پڑوسیاں دا ناں لا دیو۔
ویکھو نا، اک چیز ایہہ ہے کہ ایس ٹائم بہت کچھ جیہڑا میڈیا دے اتے دوواں پاسیوں ਚੱਲਣ ڈیا، یہ وہ ہر چیز جیہڑی ہے ہون ڈئی ہے کہ انج ہو جائے گا، اونج ہو جائے گا۔ باقی چیزاں ایہہ نیں کہ جی ایہدی انویسٹیگیشن ہونی چاہیدی ہے، پر انویسٹیگیشن کرے گا کون؟ مسئلہ ایتھے مک جاندا ہے کہ انویسٹیگیشن کیہنے کرنی ہے جی۔
تگڑی انویسٹیگیشن چاہیدی ہے۔
چیز ایہہ ہے کہ جے انویسٹیگیشن ਕਰਨ والے وچ انوالو ہون گے تے فیر تسیں کی انویسٹیگیشن کر لو گے؟
کچھ وی نہیں بھائی۔
کیویں کر لو گے؟
اک طرفہ فیصلہ، فیر اک طرفہ ਫੈਸਲਾ کر کے
بس فیر اوہ تلواراں رکھو موڈھے تے، پرلیاں ਦੇ منہ ول نوں کر کے تے چلائی جاؤ تے بس ਠੀਕ ہے۔ اپنا جیہڑا ہے اوہ تسیں سپورٹ جیہڑی ہے، سمپتھی جیہڑی اوہ اکٹھی کری جاؤ، بس ایہی ہے۔
ایہی ہے۔
چلو، باقی آپاں بہت ودھیا ایہناں دا ویڈیو سی، Giani Jasvir Singh جی ایہناں دا ناں ہے۔ تے بہت ہی اوہناں نے مطلب ਚੰਗੀਆਂ ਗੱਲਾਂ ਕੀਤੀਆਂ نیں۔ آپاں ہن اگلے ویڈیو چ آؤندے آں۔